ਕੋਪੀ ਕਾਲੇ ਪਰ ਨਾਲੇ ਦਸਰਾਂ ਚੁਣੇ ਇੱਕ ਕਾਗਜ਼ ਦਾ ਟੁਕੜਾ ਮੇਰੇ ਕੋਲ ਇਲੀਗਲ ਨਹੀਂ ਮਿਲਿਆ ਮੇਰੇ ਘਰੋਂ ਬਾਹਰੋਂ ਨਹੀਂ ਮਿਲਿਆ ਕੋਈ ਸੋਨਾ ਗਹਿਣਾ ਰੁਪਈਆ ਅੱਜ ਦੀ ਰੈਲੀ ਜਿਹੜੀ ਆ ਕਿਸ ਬੰਦ ਵਿੱਚ ਅੱਜ ਦੀ ਰੈਲੀ ਜਿਹੜੀ ਆ ਅੱਜ ਦੀ ਰੈਲੀ ਪੰਜਾਬ ਦੀ ਸਾਰੇ ਸਮੁੱਚੇ 83 ਵਰਗ ਦੀ ਰੈਲੀ ਆ ਅੱਜ ਅਸੀਂ ਜੋ ਵੀ ਸਾਡੇ ਸ਼ੇਲਰ ਇੰਡਸਟਰੀ ਦਾ ਜਿਨ੍ਹਾਂ ਨੇ ਕਹਿ ਦਿੱਤਾ ਆ ਅਸੀਂ ਜਿੰਨਾ ਚਿਰ ਤੱਕ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਆ ਉਹਨਾਂ ਨੂੰ ਉਹ ਠੀਕ ਨਹੀਂ ਕੀਤਾ ਉਹਨਾਂ ਨੇ ਆਪਣੇ ਆਪ ਨੂੰ ਉਹਨਾਂ ਚਿਰ ਤੱਕ ਅਸੀਂ ਕੋਈ ਵੀ ਸਰਕਾਰੀ ਝੋਨਾ ਜਿਹੜਾ ਆਪਣੇ ਅੰਦਰ ਨਹੀਂ ਵੜਾਂਗੇ ਇਹਦੇ ਕਰਕੇ ਅਸੀਂ ਸ਼ੈਲਰ ਸੋਸ਼ੀ ਦੀ ਹਮਾਇਤ ਤੇ ਉੱਤੇ ਸਾਰੇ ਸਮੂੱਚਾ ਆਰਥਿਕ ਵਰਗ ਪਲੱਸ ਸਾਡੀ ਜਿਹੜੀ ਕਮਿਸ਼ਨ ਜਿਹੜੀ ਹੈ 2.5% ਜਿਹੜੀ ਆ ਉਹ ਸਰਕਾਰ ਨਹੀਂ ਕਰ ਰਹੀ ਸਾਨੂੰ ਬਹੁਤ ਜ਼ਿਆਦੀਆਂ ਹੋਰ ਵੀ ਸਾਨੂੰ ਮੁਸ਼ਕਲਾਂ ਜਿਹੜੀਆਂ ਸਮੁੱਚੇ ਆੜਤੀ ਵਰਗ ਨੂੰ ਆ ਰਹੀਆਂ ਉਹਦੇ ਸਬੰਧ ਵਿੱਚ ਸਮੁੱਚੇ ਪੰਜਾਬ ਭਰ ਦੇ ਆੜਤੀਆਂ ਨੇ ਅੱਜ ਜਿਹੜੀ ਤਲਵੰਡੀ ਭਾਈ ਵਿੱਚ ਰੈਲੀ ਕੀਤੀ ਹੈ ਉਹਦੇ ਸਬੰਧ ਵਿੱਚ ਦਾਣਾ ਮੰਡੀ ਬਟਾਲਾ ਤੋਂ ਅਸੀਂ ਪੂਰਾ ਆਵਾਮ ਹਮਮਾ ਕੇ ਲੈ ਕੇ ਜਾ ਰਹੇ ਹਾਂ ਤਲਵੰਡੀ ਭਾਈ ਵੱਲ ਅੱਜ ਬਟਾਲਾ ਦਾਣਾ ਮੰਡੀ ਦਾ ਪ੍ਰਧਾਨ ਮੈਂ ਗੁਰਬਿੰਦਰ ਸਿੰਘ ਯੋਲੀ ਕਾਲਾ ਫਗਾਨਾ ਅੱਜ ਜਿਹੜੀ ਭਾਈਕੇ ਤਲਵੰਡੀ ਹੋ ਰਹੀ ਆ ਰੈਲੀ ਉਹ ਸਬੰਧਿਤ ਆੜਤੀਆਂ ਦੇ ਅੱਜ ਪਾੜੀ ਰੋਸ਼ਵਤਾਂ ਜਿੱਦਾਂ ਕਿ ਉਹਨਾਂ ਦੀ ਕਮਿਸ਼ਨ ਦਾਵਾ ਰੋਲਾਵਾ ਆਉਣ ਵਾਲੇ ਕਮਿਸ਼ਨਾਂ ਘਟਾ ਜਿੱਦਾਂ ਸਰਹਿਆਣੇ ਦੀ ਕਮਿਸ਼ਨ ਵਧਾਉਂਦੀ ਆ ਆਪਣੀ ਗਵਰਨਮੈਂਟ ਨੇ ਆਰਥਿਕਤਾ ਤੋਂ ਨਾਲ ਕਮਿਸ਼ਨ ਵੀ ਘਟਾਉਂਦੀ ਆ 2 ਰੁਪਏ ਰਹਿ ਗਈ ਹੈ ਉਹਦੇ ਨਾਲ ਕੋਈ ਵੀ ਆਰਥਿਕਤਾ ਨੂੰ ਬਜਟ ਨਹੀਂ ਹੁੰਦੀ ਇਸ ਰੋਸ ਦੇ ਵਿੱਚ ਅੱਜ ਭਾਈਕੇ ਤਲਵੰਡੀ ਰੈਲੀ ਰੱਖੀ ਗਈ ਆ ਤੁਸੀਂ ਹਰ ਵੇਂਦੇ ਹੀ ਹੋ ਕਿ ਕੋਈ ਵੀ ਕੀਤਾ ਹੋਵੇ ਜਿੱਦਾਂ ਟੀਚਰ ਲੇਨ ਆ ਗਈ ਜਾਂ ਦੂਜੀ ਲੇਨ ਹਰ ਇੱਕ ਦੀਆਂ ਤਰਖਾਵਾਂ 'ਚ ਵਾਅਦਾ ਪਾਇਆ ਜਾਂਦਾ ਵਾ ਪਹਿਲੀ ਆ ਜਿਹੜੀ ਆਰਟੀਆ ਦੀ ਕਟੌਤੀ ਕਰਕੇ ਪੈਸੇ ਵਧਾਉਣ ਦੀ بجائے ਇਹ ਘਟਾਏ ਜਾਂਦੇ ਆ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕਿਤੇ ਨਾ ਕੋਈ ਛੇੜ ਛਾੜ ਕਰਨ ਦੀ ਕੋਸ਼ਿਸ਼ ਕੀਤੀ ਜੇ ਤੁਹਾਡੀ দামੀ ਵਧਾਈ ਨਾ ਇਹ ਆਉਣ ਵਾਲਾ ਜਿਹੜਾ ਸੀਜ਼ਨ ਝੋਨੇ ਦਾ ਲੱਗਣਾ ਆ ਉਹਦੇ ਤੇ ਅਸੀਂ ਬਾਈਕਾਟ ਕਰਾਂਗੇ ਅਸੀਂ ਕਿਹੇ ਵੀ ਜ਼ਿੰਮੇਵਾਰ ਦਾ ਝੋਨਾ ਨਹੀਂ ਤੋਲਾਂਗੇ ਉਹਨੇ ਜਿੱਦਾਂ ਕਿ ਸੈਲਰ ਮਾਲਕਾਂ ਨੇ ਇਹਨਾਂ ਨੇ ਧੱਕਾ ਕੀਤਾ ਜਿੱਦਾਂ ਸੈਲਰ ਵਾਲੇ ਰੋ ਰਹੇ ਆ ਵੀ ਉਹਨਾਂ ਦੇ ਚੋਲ ਨਹੀਂ ਲੱਗ ਰਹੇ ਕਿਉਂਕਿ ਨਵੀਂ ਫਸਲ ਆ ਗਈ ਆ ਤੇ ਆ ਮਹੀਨੇ ਤੱਕ ਸਾਰਾ ਝੋਨਾ ਫੇਰ ਦੁਬਾਰਾ ਨਵਾਂ ਆ ਜਣਾ ਵਾ ਤੇ ਹਾਇੇ ਤੱਕ ਪਹਿਲਾਂ ਸੈਂਟਰਲ ਗਵਰਨਮੈਂਟ ਨੇ ਉਹਨਾਂ ਦਾ ਕੋਈ ਚੋਲ ਨਹੀਂ ਚੁੱਕਿਆ ਉਹ ਵੀ ਹੜਤਾਲ ਤੇ ਆ ਤੇ ਇਦਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਮਾਰ ਪੈਣੀ ਆ ਕਿਸਾਨਾਂ ਦਾ ਝੋਨਾ ਰੋਲ ਜਾਣਾ ਵਾ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਇਹਨੂੰ ਪਹਿਲੋ ਪਹਿਲੋ ਜਿਹੜਾ ਮਸਲਾ ਹੱਲ ਕੀਤਾ ਜਾਵੇ ਇਹ ਉਹਨਾਂ ਦੇ ਸਮੇਂ ਦੇ ਵਿੱਚ ਚੰਗੀ ਤਰ੍ਹਾਂ ਨਵੇਂ ਸੀਜ਼ਨ ਜਿਹੜਾ ਚੱਲ ਚੱਕੇ ਨਹੀਂ ਤੇ ਇਦਾਂ ਹੀ ਹੜਤਾਲਾਂ ਹੁੰਦੀਆਂ ਰਹਿਣਗੀਆਂ ਜਿੰਨਾ ਚਿਰ ਤੱਕ ਸੈਲਰਾਂ ਵਾਲਿਆਂ ਦਾ ਤੇ ਆਰਤੀਆਂ ਦਾ ਪੂਰਾ ਮਸਲੇ ਨਹੀਂ ਹੱਲ ਹੁੰਦੇ ਇਹਨਾਂ ਚਿਰ ਇਦਾਂ ਹੀ ਬਦਰਤਾਲੀਆਂ ਤੇ ਪੱਤਰ ਨਹੀਂ ਦਿੰਦੇ ਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ